ਤੇਰੀ ਇਹ ਗੱਲ ਦੇ ਨਾਲ ਮੇਰੀ ਮੰਮੀ ਨੂੰ ਕਿੰਨਾ ਦੁੱਖ ਪਹੁੰਚਿਆ, ਉੱਤੋਂ ਤੇਰੀ ਮਾਂ ਨਾ ਬੋਲਣ ਲੱਗੀ ਵੀ ਨਹੀਂ ਦੇਖਦੀ।
ਆਪਣੇ ਆਪ ਕਰ ਲੈਣਾ, ਤੁਹਾਨੂੰ ਮੇਰੀ ਫਿਕਰ ਕਰਨ ਦੀ ਲੋੜ ਨਹੀਂ।
ਇਹਨਾਂ ਦੇ ਮਗਰ ਨਾ ਲੱਗ, ਉਹ ਇਹਨਾਂ ਨੇ ਤੇਰੀ ਨਾ ਜ਼ਿੰਦਗੀ ਖਰਾਬ ਕਰਤੀ।
ਇਹਦੇ ਇੰਨੇ ਮਾੜੇ ਦਿਨ ਨਹੀਂ ਆਏ ਵੀ ਇਹ ਲੀਰਾਂ ਪਾਊਗਾ।
ਆ ਤੁਸੀਂ ਚੰਗਾ ਨਹੀਂ ਕੀਤਾ। ਮੈਂ ਹੁਣ ਸਾਰਿਆਂ ਨੂੰ ਦੱਸ ਦੇਣਾ ਕਿ ਤੁਹਾਡੇ ਕੋਲ ਇੱਕ ਮੁੰਡਾ ਵੀ ਹੈਗਾ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ ਮਿੰਦੋ? ਪਤਾ ਵੀ ਆ ਤੂੰ ਕੀ ਕਹਿ ਰਹੀ ਆ?
ਦਿਮਾਗ ਤਾਂ ਮੰਮੀ ਮੇਰਾ ਹੁਣ ਟਿਕਾਣੇ ਤੇ ਆਇਆ। ਉਹ ਮੈਨੂੰ ਸਭ ਕੁਝ ਪਤਾ ਮੈਂ ਕੀ ਕਹਿ ਰਹੀ ਆ।
ਫਿਰ ਤੈਨੂੰ ਇਹ ਵੀ ਪਤਾ ਹੋਣਾ ਕਿ ਜਿਹੜਾ ਰਾਜ ਇੰਨੇ ਸਾਲਾਂ ਦਾ ਸੀਨੇ 'ਚ ਦਬਾ ਕੇ ਰੱਖਿਆ ਹੈ, ਜੇ ਘਰਦਿਆਂ ਦੇ ਸਾਹਮਣੇ ਆ ਗਿਆ ਤੇ ਕੀ ਕਹਿਰ ਹੋਣਾ।
ਹੁਣ ਕਿਹੜਾ ਕਹਿਰ ਹੋ ਨਹੀਂ ਰਿਹਾ? ਉਹ ਦਿਨ ਰਾਤ ਤੁਸੀਂ ਚਾਚੀ ਕੋਲੋਂ ਤਾਨੇ ਮਿਹਣੇ ਸੁਣਦੇ ਹੋ, ਥੱਕਦੇ ਨਹੀਂ?
ਥੱਕ ਜਾਨੀ ਆ ਪਰ ਕਹਿ ਨਹੀਂ ਸਕਦੀ। ਤੈਨੂੰ ਵੀ ਤਾਂ ਪਤਾ ਨਾ ਆਪਾਂ ਕਿੱਦਾਂ ਕਿਵੇਂ ਇਹਨਾਂ ਹਾਲਾਤਾਂ ਨਾਲ ਸਮਝੌਤਾ ਕੀਤਾ। ਤਾਨੇ ਮਿਹਣਿਆਂ ਦਾ ਤਾਂ ਅਸਰ ਹੀ ਨਹੀਂ ਹੁੰਦਾ, ਹੁਣ ਤਾਂ ਆਦਤ ਪੈ ਗਈ।
ਜੇ ਤੁਹਾਨੂੰ ਆਦਤ ਪਈ ਹੁੰਦੀ ਨਾ ਮੰਮੀ, ਤਾਂ ਹਰ ਵਾਰ ਤੁਹਾਡੀਆਂ ਅੱਖਾਂ ਦੇ ਵਿੱਚੋਂ ਹੰਝੂ ਨਾ ਗਿਰਦੇ। ਜਿੰਨਾ ਤੁਸੀਂ ਸਹਿਣਾ ਸੀ ਨਾ, ਸਹਿ ਲਿਆ ਮੰਮੀ, ਹੋਰ ਨਹੀਂ। ਹੁਣ ਮੈਂ ਸਾਰਿਆਂ ਨੂੰ ਸਾਰਾ ਕੁਝ ਸੱਚ ਦੱਸ ਦੇਣਾ।
ਨਹੀਂ ਮਿੰਦੋ ਨਹੀਂ, ਆਹ ਗਲਤੀ ਨਾ ਕਰੀ। ਕੀ ਗੱਲ, ਤੂੰ ਆਪਣੀ ਮਾਂ ਦੀ ਖਾਧੀ ਹੋਈ ਸਹੁੰ ਭੁੱਲ ਗਈ ਕਿ ਇਹ ਗੱਲ ਆਪਣੇ 'ਚ ਹੀ ਰਹੂਗੀ?
ਮੰਮੀ, ਜਦੋਂ ਮੈਂ ਤੁਹਾਡੀ ਸਹੁੰ ਖਾਧੀ ਸੀ ਨਾ, ਉਦੋਂ ਮੈਂ ਬਹੁਤ ਛੋਟੀ ਸੀ ਤੇ ਮੈਨੂੰ ਇਹ ਲੱਗਦਾ ਹੁੰਦਾ ਸੀ ਜੇ ਮੈਂ ਤੁਹਾਡੀ ਸਹੁੰ ਤੋੜੀ ਨਾ ਤਾਂ ਤੁਹਾਨੂੰ ਕੁਝ ਹੋ ਜਾਣਾ। ਪਰ ਮੰਮੀ ਹੁਣ ਮੈਂ ਵੱਡੀ ਹੋ ਗਈ, ਮੈਨੂੰ ਪਤਾ ਐਦਾਂ ਸਹੁੰ ਤੋੜਨ ਨਾਲ ਕੁਝ ਨਹੀਂ ਹੁੰਦਾ। ਹੁਣ ਜੋ ਹੁੰਦਾ ਹੋ ਜਾਵੇ, ਮੈਂ ਸਾਰਿਆਂ ਨੂੰ ਸੱਚ ਦੱਸਣ ਚੱਲੀ ਆ।
ਨਹੀਂ ਮਿੰਦੋ, ਮਿੰਦੋ ਨਹੀਂ, ਨਹੀਂ ਮਿੰਦੋ।
ਛੱਡੋ ਮੰਮੀ।
ਕੀ ਹੋਇਆ ਮਿੰਦੋ, ਕਿੱਥੇ ਚੱਲੀ ਆ?
ਇਹ ਤਾਂ ਜੀ ਇਹਨੂੰ ਕਿਰਨ ਦੀਆਂ ਗੱਲਾਂ ਚੰਗੀਆਂ ਨਹੀਂ ਲੱਗੀਆਂ।
ਮੈਂ ਪਾਪਾ
ਇਹ ਕਿਰਨ ਕੋਲ ਚੱਲੀ ਸੀ, ਕਹਿੰਦੀ ਮੈਂ ਗੱਲ ਕਰਕੇ ਆਉਣੀ ਆ।
ਉਹਦੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਤੇਰੀ ਮੰਮੀ ਠੀਕ ਕਹਿੰਦੀ ਆ। ਨਾਲੇ ਜਿਹੜੇ ਘਰ ਦੇ ਮਸਲੇ ਹੁੰਦੇ ਆ ਨਾ, ਇਹ ਸ਼ਾਂਤੀ ਨਾਲ ਬੈਠ ਕੇ ਹੱਲ ਹੁੰਦੇ ਆ, ਤੱਤੇ ਘਾਹ ਨਹੀਂ।
ਪਾਪਾ, ਛੋਟੇ ਤੋਂ ਅਸੀਂ ਵੱਡੇ ਹੋ ਗਏ, ਹੁਣ ਤੱਕ ਸ਼ਾਂਤੀ ਹੋਈ ਰੱਖੀ ਆ, ਹੋਰ ਕਿੰਨਾ ਕੁ ਸਬਰ ਕਰੀਏ?
ਕੁਛ ਸਬਰ ਪਰਿਵਾਰ ਨੂੰ ਜੋੜ ਕੇ ਰੱਖਣ ਲਈ ਕਰਨੇ ਪੈਂਦੇ ਨੇ। ਇੱਕ ਵਾਰ ਆਪਣੀ ਮਾਂ ਦੇ ਵੱਲ ਦੇਖ, ਕਿੰਨੀ ਡਰੀ ਹੋਈ ਆ ਤੇ ਕਿੰਨੀ ਸਹਿਮੀ ਹੋਈ ਆ, ਕਿਉਂਕਿ ਉਹ ਪਰਿਵਾਰ ਨੂੰ ਬਿਖਰਦਾ ਦੇਖ ਨਹੀਂ ਸਕਦੀ।
ਸਾਫ਼-ਸਾਫ਼ ਕਹੋ ਪਾਪਾ, ਤੁਸੀਂ ਇਹ ਕਹਿੰਦੇ ਪਏ ਹੋ ਕਿ ਸਾਡੀ ਸਾਰੀ ਜ਼ਿੰਦਗੀ ਐਵੇਂ ਗੱਲਾਂ ਸੁਣਦਿਆਂ ਦੀ ਨਿਕਲੂਗੀ?
ਉਹ ਪੁੱਤ, ਟਾਈਮ ਸਦਾ ਇੱਕੋ ਜਿਹਾ ਨਹੀਂ ਰਹਿੰਦਾ, ਉਹ ਵਕਤ ਨਾਲ ਉਹਨਾਂ ਨੂੰ ਵੀ ਸਮਝ ਆ ਜਾਊਗੀ।
ਤੇ ਉਹੀ ਵਕਤ ਦਾ ਪਤਾ ਨਹੀਂ ਕਦੋਂ ਆਉਣਾ।
ਅੱਛਾ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਬਹੁਤ ਮਿਹਰਬਾਨੀ ਤੁਹਾਡੀ। ਮੈਂ ਤੁਹਾਡਾ ਦੇਣ ਜ਼ਿੰਦਗੀ 'ਚ ਨਹੀਂ ਦੇ ਸਕਦਾ ਬਾਈ ਜੀ। ਹਾਂਜੀ ਬਾਈ ਜੀ, ਅੱਛਾ ਜੀ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਆ ਲਓ ਜੀ ਗਰਮਾ ਗਰਮ ਰੋਟੀ। ਅੱਜ ਤਾਂ ਦਾਲ ਵੀ ਤੁਹਾਡੀ ਫੇਵਰੇਟ ਬਣਾਈ ਹੈ।
ਉਹ ਮੈਂ ਤਾਂ ਤੇਰੇ ਤੋਂ ਰੋਟੀ ਮੰਗੀ ਹੋਈ ਨਹੀਂ, ਅੱਜ ਤੂੰ ਬਿਨਾਂ ਕਹੇ ਰੋਟੀ ਕਿਵੇਂ ਪਾ ਲਿਆਈ?
ਹੱਦ ਹੋ ਗਈ ਹੋ, ਸਾਰੀਆਂ ਗੱਲਾਂ ਕਹਿ ਕੇ ਥੋੜੀਆਂ ਕਰਾਈਆਂ ਜਾਂਦੀਆਂ ਨੇ। ਤੁਹਾਨੂੰ ਭੁੱਖ ਲੱਗੀ ਹੋਣੀ ਹੈ, ਤੁਸੀਂ ਰੋਟੀ ਖਾ ਲਓ।
ਉਹ ਸਿੱਧੀ ਹੋ ਕੇ ਦੱਸ ਦੇ ਤੇਰੇ ਦਿਮਾਗ ਦੇ ਵਿੱਚ ਚੱਲਦਾ ਕੀ ਆ? ਐਨੇ ਲੇਲੇ ਪੇਪੇ ਕਰਨ ਵਾਲੀ ਜਨਾਨੀ ਹੈ ਨਹੀਂ ਤੂੰ।
ਪਰ ਤੁਸੀਂ ਵੀ ਉਦਾਂ ਦੇ ਹੈ ਨਹੀਂ ਜਿੱਦਾਂ ਦੇ ਦਿਖਦੇ ਪਏ ਹੋ। ਹੋ ਮੈਂ ਤਾਂ ਸਮਝਿਆ ਸੀ ਕਿ ਤੁਸੀਂ ਸਾਰਾ ਢਿੱਡ ਮੇਰੇ ਕੋਲ ਹੀ ਫਰੋਲਦੇ ਹੋ, ਪਰ ਨਹੀਂ, ਮੇਰੇ ਨਾਲੋਂ ਵੱਧ ਤਾਂ ਤੁਹਾਡੀ ਮਾਤਾ ਨੂੰ ਪਤਾ ਤੁਹਾਡੇ ਬਾਰੇ।
ਆ ਗਈ ਨਾ ਵਿੱਚੋਂ ਗੱਲ, ਆ ਜ਼ਮੀਨ ਵਾਲੀ ਗੱਲ ਖੜਕ ਗਈ ਤੈਨੂੰ।
ਹਾਂ ਖੜਕ ਗਈ। ਹੋ ਮੈਨੂੰ ਵੀ ਤਾਂ ਕੁਝ ਪਤਾ ਹੋਵੇ, ਕਿਹੜੀ ਜ਼ਮੀਨ ਹੈ, ਕਿੱਥੇ ਲਈ ਹੈ, ਪਿੰਡ 'ਚ ਹੈ, ਸ਼ਹਿਰ 'ਚ ਹੈ, ਉਹ ਕੁਝ ਮੈਨੂੰ ਵੀ ਤਾਂ ਦੱਸੋ। ਉਹ ਕਿਹੜਾ ਦੋਸਤ ਹੈ ਜਿਹਦੇ ਨਾਲ ਤੁਸੀਂ ਜ਼ਮੀਨ ਲਈ ਹੈ?
ਉਹ ਖੜ ਜਾ ਖੜ ਜਾ, ਸਾਹ ਨਾ ਚੜਾ ਲਈ, ਇੱਕੋ ਸਾਹ ਦੇ ਵਿੱਚ ਇੰਨੇ ਸਵਾਲ। ਜਦੋਂ ਹੁਣ ਜ਼ਮੀਨ ਵੇਚਣੀ ਹੋਈ ਆ ਤੈਨੂੰ ਦੱਸਣਾ ਹੀ ਪੈਣਾ। ਮੰਮੀ, ਨਵੀਂ,
ਇੱਕ ਮਿੰਟ, ਹੁਣ ਗੱਲ ਤੁਹਾਡੀ ਮੇਰੀ ਚੱਲਦੀ ਪਈ ਹੈ, ਹੁਣ ਤੂੰ ਆਪਣੀ ਮਾਂ ਨੂੰ ਵਿੱਚ ਘਸੀਟ ਲੈ। ਉਹਨਾਂ ਨੂੰ ਕਾਹਦੇ ਲਈ ਆਵਾਜ਼ਾਂ ਮਾਰਦਾ ਪਿਆ?
ਤਾਂ ਕਿ ਮੈਨੂੰ ਸਾਰੀ ਗੱਲ ਦੁਬਾਰਾ ਦੁਬਾਰਾ ਨਾ ਕਰਨੀ ਪਵੇ, ਕਿਉਂਕਿ ਮੈਂ ਆਪਣੇ ਦੋਸਤ ਨਾਲ ਗੱਲ ਕਰ ਚੁੱਕਿਆ।
ਗੱਲ ਕਰ ਚੁੱਕਿਆ? ਹੋ ਤੁਸੀਂ ਕਿਹੜੇ ਵੇਲੇ ਗੱਲ ਕਰ ਲਈ?
ਜਦੋਂ ਰੋਟੀ ਲੈ ਕੇ ਆਏ ਸੀ ਉਦੋਂ ਗੱਲ ਹੀ ਕਰਦਾ ਸੀ ਮੈਂ।
ਕੀ ਹੋਇਆ ਪੁੱਤ, ਆਵਾਜ਼ਾਂ ਕਾਹਤੇ ਮਾਰੀ ਜਾਂਦਾ?
ਬੈਠੋ ਬੈਠੋ ਮੰਮੀ। ਕੱਲ ਮੈਂ ਦੋਸਤ ਬਾਰੇ ਗੱਲ ਕਰੀ ਸੀ ਨਾ ਆਪਦੇ ਬਾਰੇ, ਉਹ ਮੇਰਾ ਮਾੜਾ ਜਿਹਾ ਕਹਿਣ ਤੇ ਹੀ ਆਸਟ੍ਰੇਲੀਆ ਤੋਂ ਆਪਣੇ ਮੁੰਡੇ ਨੂੰ ਇੰਡੀਆ ਭੇਜਣ ਲੱਗੇ ਨੇ।
ਅੱਛਾ, ਇਹ ਤਾਂ ਪੁੱਤ ਫਿਰ ਬਹੁਤ ਵਧੀਆ ਗੱਲ ਹੈ।
ਵਧੀਆ ਗੱਲ ਤਾਂ ਹੈਗੀ ਆ ਮੰਮੀ, ਪਰ ਮੈਨੂੰ ਇੱਕ ਗੱਲ ਦਾ ਬੜਾ ਅਫਸੋਸ ਆ, ਉਹਨੂੰ ਇੱਥੇ ਮੁੰਡੇ ਨੂੰ ਭੇਜਣ ਨਾਲ ਉਹਨਾਂ ਨੂੰ ਘਾਟਾ ਬਹੁਤ ਪੈ ਜਾਣਾ।
ਘਾਟਾ? ਉਹ ਕਿਵੇਂ ਪੁੱਤ?
ਮੰਮੀ, ਮੇਰੇ ਦੋਸਤ ਦਾ ਮੁੰਡਾ ਆਸਟ੍ਰੇਲੀਆ ਟਰਾਲਾ ਚਲਾਉਂਦਾ, ਉਹ ਪਤਾ ਨਹੀਂ ਦਿਨ ਦੇ ਕਿੰਨੇ ਡਾਲਰ ਕਮਾ ਲੈਂਦਾ। ਹੁਣ ਇੱਕ ਮਹੀਨੇ ਵਾਸਤੇ ਉਹਨੇ ਇੰਡੀਆ ਆਉਣਾ, ਦੇਖੋ ਕਿੰਨੇ ਹਜ਼ਾਰਾਂ ਡਾਲਰਾਂ ਦਾ ਘਾਟਾ ਪੈ ਜਾਣਾ ਉਹਨਾਂ ਨੂੰ। ਤੈਨੂੰ ਇੱਕ ਗੱਲ ਮੈਂ ਸਮਝਾ ਦਿੰਨਾ, ਤੇਰਾ ਕੁੱਤ ਕਲੇਸ਼ ਮੂਹਰੇ ਨਹੀਂ ਆਉਣਾ ਚਾਹੀਦਾ। ਮੁੰਡੇ ਦੇ ਸਾਹਮਣੇ ਮੇਰੀ ਇੱਜ਼ਤ ਰੱਖ ਲਿਓ।
ਹੁਣ ਤੱਕ ਨਾ ਤੁਹਾਡੀ ਇੱਜ਼ਤ ਹੀ ਰੱਖਦੀ ਆਈ ਆ, ਜਿਹਦੇ ਕਾਰਨ ਕੁੱਤ ਕਲੇਸ਼ ਹੁੰਦਾ ਨਾ, ਉਹਨਾਂ ਨੂੰ ਕਹੋ। ਬਾਹਰ ਆ, ਤੇਰੇ ਨਾਲ ਗੱਲ ਕਰਨੀ ਹੈ।
ਹਾਂਜੀ ਮੰਮੀ।
ਕੀ ਹੋਇਆ ਮੰਮੀ? ਤੁਸੀਂ ਮੇਰੇ ਕਾਹਤੋਂ ਮਾਰਿਆ? ਮੈਂ ਹੁਣ ਕੀ ਕੀਤਾ?
ਕੀ ਕੀਤਾ? ਉਹ ਤੇਰਾ ਮੈਂ ਹੱਥ ਤੋੜ ਦੂੰ। ਤੈਨੂੰ ਮੈਂ ਗੱਲ ਕਰਨ ਤੋਂ ਮਨਾ ਕੀਤਾ ਨਾ ਦਾਦੀ ਨਾਲ, ਫਿਰ ਤੂੰ ਕਿਵੇਂ ਉਹਦੇ ਮੋਢਿਆਂ ਤੇ ਹੱਥ ਧਰ ਕੇ ਖੜੀ ਆ?
ਮੰਮੀ, ਪਾਪਾ ਨੇ ਬੁਲਾਇਆ ਸੀ ਇੱਕੋਦਮ, ਮੈਂ ਤਾਂ ਫਟਾਫਟ ਆ ਗਈ ਤੇ ਮੈਨੂੰ ਪਤਾ ਨਹੀਂ ਲੱਗਿਆ। ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਨਹੀਂ ਮੈਂ ਗਲਤੀ ਕਰਦੀ, ਸੌਰੀ।
ਇਸ ਘਰ 'ਚ ਨਾ ਬਹੁਤ ਡਰਾਮੇ ਹੁੰਦੇ ਪਏ ਆ, ਮਾਫੀ ਨਾ ਕਿਸੇ ਨੂੰ ਨਹੀਂ ਮਿਲਣੀ।
ਪਤਾ ਸੀ ਪਾਪਾ ਦਾ ਗੁੱਸਾ ਮੇਰੇ ਤੇ ਹੀ ਕੱਢਤਾ।
ਉਹ ਬੋਲੋ ਹੁਣ, ਮੇਰੇ ਵੱਲ ਦੇਖੀ ਕੀ ਜਾਂਦੇ ਹੋ? ਜਿਹੜੀ ਗੱਲ ਕਰਨੀ ਆ ਕਰੋ।
ਤੈਨੂੰ ਵੀ ਤਾਂ ਸਾਰਾ ਕੁਝ ਪਤਾ ਹੀ ਹੈ ਯਾਰ। ਮੈਂ ਤੇ ਡੈਡੀ ਕਿਰਨ ਭੈਣ ਨੂੰ ਕੁਝ ਕਹਿੰਦੇ ਚੰਗੇ ਨਹੀਂ ਲੱਗਦੇ। ਉਹਨਾਂ ਨੂੰ ਤਾਂ ਤੂੰ ਹੀ ਸਮਝਾ ਸਕਦਾ ਵੀ ਜ਼ਿਆਦਾ ਨਾ ਬੋਲਿਆ ਕਰਨ।
ਉਹ ਜੇ ਕਿਰਨ ਦਾ ਬੋਲਣਾ ਤੁਹਾਨੂੰ ਚੰਗਾ ਨਹੀਂ ਲੱਗਦਾ ਤਾਂ ਇਹਦੇ 'ਚ ਮੈਂ ਕੀ ਕਰ ਸਕਦਾ? ਘਰ ਦੀਆਂ ਜਨਾਨੀਆਂ ਦੇ ਮਸਲੇ 'ਚ ਤਾਂ ਬੰਦੇ ਵੀ ਬੋਲਦੇ ਨਹੀਂ ਚੰਗੇ ਲੱਗਦੇ।
ਉਹ ਜਨਾਨੀਆਂ 'ਚ ਬੰਦੇ ਬੋਲਦੇ ਚੰਗੇ ਤਾਂ ਨਹੀਂ ਲੱਗਦੇ, ਪਰ ਘਰ ਵਾਲਾ ਤਾਂ ਘਰ ਵਾਲੀ ਨੂੰ ਸਮਝਾ ਸਕਦਾ ਕਿ ਨਹੀਂ? ਉਹ ਜਿੱਦਣ ਦੀ ਪੰਮੀ ਆਈ ਆ, ਉਹ ਸਿੱਧੇ ਮੂੰਹ ਕਿਰਨ ਨੇ ਗੱਲ ਨਹੀਂ ਕੀਤੀ ਕਦੇ ਉਹਦੇ ਨਾਲ।
ਉਹ ਡੈਡੀ ਜੀ, ਇਹ ਤਾਂ ਕਿਰਨ ਦਾ ਸੁਭਾਅ ਹੀ ਇਦਾਂ ਦਾ, ਉਹਨੂੰ ਜੀਤੋਂ ਇੱਕ ਵਾਰ ਚਿੜ ਚੜ ਗਈ ਨਾ ਤਾਂ ਚੜ ਗਈ, ਇਹਦੇ ਵਿੱਚ ਮੈਂ ਵੀ ਕੁਝ ਨਹੀਂ ਕਰ ਸਕਦਾ।
ਇਹ ਗੱਲ ਕਹਿ ਕੇ ਤਾਂ ਗਗਨ ਤੂੰ ਆਪਣਾ ਪੱਲਾ ਛਡਾ ਰਿਹਾ। ਪੰਮੀ ਸ਼ੁਰੂ ਤੋਂ ਕਿਰਨ ਦੇ ਹਿਸਾਬ ਨਾਲ ਚੱਲਦੀ ਆਈ ਆ, ਕਿਰਨ ਵੀ ਤਾਂ ਆਪਣੇ ਆਪ ਨੂੰ ਮਾੜਾ ਮੋਟਾ ਬਦਲੇ।
ਉਹ ਜਿਹੜੀ ਚੀਜ਼ ਹੋ ਨਹੀਂ ਸਕਦੀ ਤੁਸੀਂ ਉਹ ਮੈਨੂੰ ਬਦਲਣ ਲਈ ਕਹਿ ਰਹੇ ਹੋ। ਜੇ ਪੰਮੀ ਕਿਰਨ ਦੇ ਹਿਸਾਬ ਨਾਲ ਚੱਲਦੀ ਆ ਰਹੀ ਆ ਤਾਂ ਗਿਫਟ ਵੀ ਉਹ ਕਿਰਨ ਦੇ ਹਿਸਾਬ ਦਾ ਹੀ ਲੈ ਕੇ ਆਉਂਦੀ ਜਿਹੜਾ ਉਹਨੂੰ ਪਸੰਦ ਆਉਂਦਾ।
ਉਹ ਭਰਾਵਾ, ਜਿੱਦਾਂ ਦੀਆਂ ਸ਼ਰਟਾਂ ਸਾਹਿਬ ਪਾਉਂਦਾ ਆ ਉਦਾਂ ਦੀਆਂ ਤਾਂ ਉਹ ਲੈ ਕੇ ਆਈ ਆ। ਇਹ ਤਾਂ ਬਿਨਾਂ ਮਤਲਬ ਤੋਂ ਉਹਦੀ ਬੇਇੱਜ਼ਤੀ ਕਰਨ ਵਾਲੀ ਗੱਲ ਹੋ ਗਈ ਨਾ ਫਿਰ।
ਚੱਲ ਮੰਨ ਲੈਨੇ ਆ ਸ਼ਰਟ ਨਹੀਂ ਪਸੰਦ ਸੀ, ਨਾ ਪਵਾਉਂਦੀ ਆਉਂਦੇ, ਰੱਖ ਲੈਂਦੀ ਸਾਈਡ ਤੇ, ਫੇਰ ਜਾ ਕੇ ਬਦਲੇ ਆਉਂਦੇ ਉਹਨੂੰ। ਇੰਨੀਆਂ ਗੱਲਾਂ ਸੁਣਾਉਣ ਦੀ ਕੀ ਲੋੜ ਸੀ?
ਉਹ ਡੈਡੀ, ਗੱਲਾਂ ਤਾਂ ਜਿਹੜੀਆਂ ਸੁਣਾਈਆਂ ਉਹ ਸੁਣਾਈਆਂ, ਉਹ ਤਾਂ 15-16 ਸਾਲ ਤੋਂ ਆਹੀ ਕੁਝ ਚੱਲ ਰਿਹਾ, ਪਰ ਘੱਟੋ ਘੱਟ ਸ਼ਰਟ ਤਾਂ ਨਾ ਨਾ ਭਗਾ ਕੇ ਮਾਰਦੀ। ਇਹ ਤਾਂ ਸੋਚ ਲੈਂਦੀ ਕਿ ਉਹਦੇ ਦਿਲ ਤੇ ਕੀ ਬੀਤੀ ਹੋਊਗੀ।
ਉਹ ਤੁਸੀਂ ਦੋਨੇ ਜਾਣੇ ਤਾਂ ਵਿਹਲੇ ਹੋ, ਇੱਥੇ ਮੈਨੂੰ ਬਿਠਾ ਕੇ ਗੱਲਾਂ ਸੁਣਾਉਣ ਲੱਗ ਗਏ। ਗੱਲ ਤਾਂ ਤਾਂ ਬਣੇ ਕਿਰਨ ਨੂੰ ਵੀ ਨਾਲ ਬਿਠਾਓ, ਉਹਦੇ ਮੂਹਰੇ ਸੁਣਾਓ ਮੈਨੂੰ। ਉਹ ਮੈਂ ਭਰਾਵਾ ਹੋਰ ਵੀ ਕੰਮ ਦੇਖਣੇ ਆ ਬਾਹਰ ਜਾ ਕੇ।
ਉਹ ਇੱਕ ਤਾਂ ਤੁਸੀਂ ਸਾਰਿਆਂ ਨੇ ਰਲ ਕੇ ਮੇਰੇ ਮੁੰਡੇ ਦਾ ਜਨਮ ਦਿਨ ਖਰਾਬ ਕਰਕੇ ਰੱਖਤਾ, ਇੱਕ ਮੈਨੂੰ ਇਕੱਲੇ ਨੂੰ ਬਿਠਾ ਕੇ ਇੱਥੇ ਮੇਰੀ ਘਰ ਵਾਲੀ ਦੇ ਖਿਲਾਫ ਹੀ ਭੜਕਾਈ ਜਾਂਦੇ ਹੋ। ਉਹ ਗੱਲ ਤਾਂ ਤਾਂ ਬਣੇ, ਉਹ ਤੁਸੀਂ ਵੀ ਕੋਈ ਕਮਾਈ ਕਰ ਲਓ।
ਉਹ ਬਸ ਕਰ ਗਗਨ, ਕਦੋਂ ਦਾ ਮੈਂ ਸੁਣੀ ਜਾਂਦਾ ਨਾ, ਤੈਨੂੰ ਨਹੀਂ ਪਤਾ ਤੇਰੇ ਭਰਾ ਨੇ ਕੰਮ ਕਿਉਂ ਛੱਡਿਆ ਸੀ? ਕਿਸੇ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਸਰੀਰ ਨਾਲ ਕੀ ਹੋ ਜਾਣਾ। ਇੰਨਾ ਸਰੀਰ ਨਾਲ ਮਾਣ ਵੀ ਨਹੀਂ ਕਰੀਦਾ ਹੁੰਦਾ, ਪਤਾ ਨਹੀਂ ਹੁੰਦਾ ਕਦੋਂ ਕਿਹਦੇ ਨਾਲ ਕੀ ਹੋ ਜਾਵੇ।
ਉਹ ਤੁਸੀਂ ਮੈਨੂੰ ਕਹਿਣਾ ਕੀ ਚਾਹੁੰਦੇ ਹੋ? ਤੁਸੀਂ ਮੈਨੂੰ ਬਦਦੁਆ ਦੇ ਰਹੇ ਹੋ?
ਪੁੱਤ, ਬਦਦੁਆ ਨਹੀਂ ਦੇ ਰਿਹਾ, ਸਮਝਾ ਰਿਹਾ ਤੈਨੂੰ। ਜਦ ਤੂੰ ਛੋਟਾ ਹੁੰਦਾ ਸੀ, ਪੜ੍ਹਦਾ ਹੁੰਦਾ ਸੀ, ਉਦੋਂ ਸਾਰੀ ਦੁਕਾਨ ਇਹੀ ਸਾਂਭਦਾ ਸੀ ਨਾ। ਇਹਨੇ ਤਾਂ ਤੇਰੇ ਤੇ ਰੋਅਬ ਮਾਰਿਆ ਨਹੀਂ ਕਦੇ, ਔਰ ਨਾ ਤੈਨੂੰ ਕਦੇ ਇਹ ਸੁਣਾਇਆ ਵੀ ਮੈਂ ਕੱਲਾ ਕੰਮ ਕਰਦਾ, ਵੀ ਤੂੰ ਘਰੇ ਰਹਿਣਾ। ਮਾਰਕੀਟ ਦਾ ਕੰਮ ਸਾਰਾ ਮੈਂ ਸਾਂਭਦਾ ਸੀ ਤੇ ਇਹਨੇ ਕਦੇ ਤੈਨੂੰ ਦੁਕਾਨ ਤੇ ਬੈਠਣ ਲਈ ਨਹੀਂ ਕਿਹਾ। ਜੇ ਹੁਣ ਵਕਤ ਪਿਆ ਤੇ ਹੁਣ ਤੂੰ ਗੱਲਾਂ ਸੁਣਾਉਣਾ।
ਉਹ ਬਸ ਕਰ ਬਾਪੂ, ਆ ਕਹਾਣੀਆਂ ਜੀ ਨਾ ਸੁਣਾ। ਜਿਹੜੇ ਟਾਈਮ ਦੀ ਤੂੰ ਗੱਲ ਕਰ ਰਿਹਾ ਨਾ, ਉਦੋਂ ਮੈਂ ਇਕੱਲਾ ਸੀ। ਹੁਣ ਮੈਂ ਆਪਦੇ ਪਰਿਵਾਰ ਨੂੰ, ਇਹਦੀਆਂ ਦੋਵੇਂ ਧੀਆਂ ਨੂੰ, ਇਹਦੀ ਘਰ ਵਾਲੀ ਨੂੰ, ਇਹਨੂੰ ਤੇ ਵਿੱਚ ਹੀ ਤੈਨੂੰ ਸਾਂਭ ਰਿਹਾ। ਉਹ ਸ਼ੁਕਰ ਕਰੋ ਮੈਂ ਤੁਹਾਨੂੰ ਪੁੱਛ ਰਿਹਾ। ਦੁਖੀ ਹੋਇਆ ਬੰਦਾ ਨਾ ਪਾਸਾ ਵਟ ਜਾਂਦਾ। ਜੇ ਕਿਤੇ ਮੈਂ ਪਾਸਾ ਵਟ ਲਿਆ ਨਾ, ਆਪਦਾ ਹਿਸਾਬ ਲਾ ਲਿਓ ਕੀ ਬਣੂ ਤੁਹਾਡਾ।
ਇਹ ਨਾ ਹੰਕਾਰ ਗਿਆ। ਜਦੋਂ ਬੰਦਾ ਹੰਕਾਰ ਜਾਂਦਾ ਨਾ, ਚੰਗਾ ਨਹੀਂ ਹੁੰਦਾ।
ਚੰਗਾ ਤਾਂ ਆਪਣੇ ਘਰ 'ਚ ਬਾਪੂ ਜੀ ਕੁਝ ਵੀ ਨਹੀਂ ਹੋ ਰਿਹਾ, ਪਰ ਅੱਜ ਮੈਨੂੰ ਇੱਕ ਗੱਲ ਦਾ ਅਹਿਸਾਸ ਹੋ ਗਿਆ ਕਿ ਮੈਂ ਹਾਰਨ ਵਾਲਾ ਨਹੀਂ ਸੀ, ਮੈਨੂੰ ਮੇਰੀ ਬਿਮਾਰੀ ਨੇ ਹਰਾਤਾ।
ਉਹ ਹੌਸਲਾ ਰੱਖ ਪੁੱਤ, ਉਹ ਜਦ ਤੱਕ ਆ ਤੇਰਾ ਪਿਓ ਤੇਰੇ ਨਾਲ ਖੜਾ, ਉਹ ਤੈਨੂੰ ਹਾਰਨ ਨਹੀਂ ਦਿੰਦਾਗਾ। ਇਹ ਬਿਮਾਰੀ ਕਿਸੇ ਦੇ ਹੱਥ ਵੱਸ ਥੋੜੀ ਹੁੰਦੀ ਆ।
ਇਹ ਗੱਲਾਂ ਤੁਸੀਂ ਸਮਝਦੇ ਹੋ ਬਾਪੂ ਜੀ, ਪਰ ਜਿਹੜਾ ਗੱਲਾਂ ਸੁਣਾ ਕੇ ਗਿਆ ਨਾ, ਉਹ ਨਹੀਂ ਸਮਝਦਾ। ਉਹਦੇ ਭਾਅ ਤਾਂ ਮੈਂ ਉਹਦੇ ਸਿਰ ਤੇ ਬੋਝ ਬਣ ਗਿਆ।
ਚਲੋ ਕਮਲਿਆ, ਉਹ ਆ ਤੂੰ ਕੀ ਕਹੀ ਜਾਂਦਾ? ਉਹ ਤੇਰੇ ਦਿਮਾਗ 'ਚ ਗੱਲਾਂ ਆ ਵੀ ਕਿਵੇਂ ਗਈਆਂ? ਓਏ ਉਹ ਜੋ ਮਰਜ਼ੀ ਸੋਚੀ ਜਾਵੇ, ਮੈਨੂੰ ਤਾਂ ਪਤਾ ਨਾ ਤੂੰ ਇਸ ਘਰ ਲਈ ਕੀ ਕੁਝ ਕੀਤਾ।
ਉਹ ਕੀ ਕੀਤਾ ਬਾਪੂ ਜੀ? ਆਪਣੀ ਬਿਮਾਰੀ ਕਰਕੇ ਆਪਣੀ ਘਰਵਾਲੀ ਨੂੰ ਸਾਰਿਆਂ ਸਾਹਮਣੇ ਨੀਵਾਂ ਦਿਖਾਇਆ ਮੈਂ। ਅੱਜ ਤੱਕ ਮੰਨੂ ਨੇ ਜੋ ਵੀ ਮੰਗਿਆ, ਮੈਂ ਉਹਦੀ ਕੋਈ ਖੁਆਇਸ਼ ਨਹੀਂ ਪੂਰੀ ਕਰ ਸਕਿਆ, ਤੇ ਨਾ ਮਿੰਦੋ ਦੀ। ਇੱਕ ਕੰਮ ਨਾ ਕਰਨ ਖਾਤਰ ਮੈਂ ਆਪਣੇ ਹੀ ਘਰ ਵਿੱਚ ਆਪਣੇ ਆਪ ਨੂੰ ਬਾਰ-ਬਾਰ ਜਲੀਲ ਹੁੰਦੇ ਦੇਖਿਆ। ਹੁਣ ਤੁਸੀਂ ਦੱਸੋ ਬਾਪੂ ਜੀ, ਮੈਂ ਕੀ ਕਰਾਂ?
ਬਾਰ-ਬਾਰ ਇਦਾਂ ਹੀ ਜਲੀਲ ਹੁੰਦਾ ਰਵਾਂ ਜਾਂ?
ਨਾ ਨਾ ਪੁੱਤ, ਏਦਾਂ ਨਾ ਸੋਚ। ਜਦ ਤੱਕ ਤੇਰਾ ਪਿਓ ਬੈਠਾ ਨਾ, ਮੈਂ ਤੇਰੇ ਨਾਲ ਵਾਅਦਾ ਕਰਦਾ, ਤੈਨੂੰ ਕਦੇ ਵੀ ਕਿਸੇ ਅੱਗੇ ਹੱਥ ਅੱਡਣ ਦੀ ਜ਼ਰੂਰਤ ਨਹੀਂ ਪਊਗੀ।
ਉਹ ਸਰ, ਹੱਦ ਆ ਯਾਰ।
ਚੱਲ ਯਾਰ ਚੱਲੀਏ। ਆਹ ਨਵਾਂ ਪ੍ਰੋਫੈਸਰ ਆਇਆ ਨਾ, ਇਹਨੂੰ ਨਾ ਆਪਣੇ ਬਾਰੇ ਪਤਾ ਨਹੀਂ ਹੈਗਾ। ਇਹਨੂੰ ਇਹ ਨਹੀਂ ਪਤਾ ਇਸ ਕਲਾਸ 'ਚ ਆਪਾਂ ਪੈਰ ਪੱਕੇ ਕਰਕੇ, ਮੇਰਾ ਮਤਲਬ ਦੋ ਵਾਰੀ ਫੇਲ ਹੋ ਕੇ ਆਏ ਆ।
ਉਹ ਭਰਾਵਾ, ਦੋ ਵਾਰ ਤੂੰ ਫੇਲ ਹੋਇਆ, ਮੈਂ ਇੱਕ ਵਾਰੀ ਹੋਇਆ। ਅੱਛਾ।
ਤੇ ਆਹੋ ਫਿਰ ਤੇਰੇ ਕਰਕੇ ਹੀ ਫੇਲ ਹੋਇਆ, ਤਾਂ ਕਿ ਆਪਾਂ ਇੱਕੋ ਕਲਾਸ 'ਚ ਇਕੱਠੇ ਹੋ ਜਾਈਏ।
ਫਿਰ ਪ੍ਰੋਫੈਸਰ ਨੂੰ ਕਾਹਤੋਂ ਬੋਲੀ ਜਾਂਦਾ? ਗਲਤੀ ਤਾਂ ਸਾਰੀਆਂ ਤੇਰੀਆਂ ਨੇ। ਉਹ ਤੈਨੂੰ 50 ਵਾਰ ਕਿਹਾ ਭਰਾਵਾ, ਪੰਗੇ ਨਾ ਲਿਆ ਕਰ।
ਉਹ ਲਿੱਤਾ ਗਿਆ ਹੁਣ, ਚੱਲ ਚੱਲੀਏ।
ਉਹ ਚੱਲ ਤਾਂ ਮੈਂ ਪੈਣਾ, ਪਰ ਕਲਾਸ 'ਚ ਬੇਇੱਜ਼ਤੀ ਤਾਂ ਕਰਾਤੀ ਨਾ ਮੇਰੀ।
ਉਹ ਭਰਾਵਾ, ਇਹ ਬੇਇੱਜ਼ਤੀ ਨਹੀਂ ਹੁੰਦੀ, ਇਹ ਮੈਡਲ ਹੁੰਦੇ ਨੇ ਤੇ ਕਿਸੇ ਕਿਸੇ ਖਾਸ ਬੰਦਿਆਂ ਨੂੰ ਮਿਲਦੇ ਆ।
ਉਹ ਮੈਨੂੰ ਨਹੀਂ ਭਰਾਵਾ ਇਦਾਂ ਦੇ ਮੈਡਲ ਚਾਹੀਦੇ।
ਤੇ ਚੱਲ ਫਿਰ ਤੈਨੂੰ ਨਵਾਂ ਮੈਡਲ ਲੈ ਦੇਣਾ। ਜੇ ਤੈਨੂੰ ਜ਼ਿਆਦਾ ਹੀ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਨਾ, ਤੇ ਫਿਰ ਦੇਖ ਲੈਂਦੇ ਆ ਪ੍ਰੋਫੈਸਰ ਨੂੰ, ਆ ਲੈਣ ਦੇ ਬਾਹਰ।
ਉਹ ਬਸ ਕਰ, ਪਹਿਲਾਂ ਹੀ ਬਥੇਰੀ ਬੇਇੱਜ਼ਤੀ ਕਰਾਤੀ, ਹੁਣ ਤੂੰ ਪ੍ਰੋਫੈਸਰ ਨਾਲ ਲੜਨ ਲੱਗ ਜਾ।
ਭਰਾਵਾ, ਲੜਨਾ ਵੀ ਜ਼ਰੂਰੀ ਹੁੰਦਾ ਵਾ।
ਉਹ ਵੀਰੇ, ਲੜਨ ਨਹੀਂ ਆਉਂਦੇ, ਪੜਨ ਆਉਂਦੇ ਆਪਾਂ ਇੱਥੇ।
ਉਹ ਚੱਲ ਯਾਰ, ਇੰਨੇ ਤੂੰ ਗਿਆਨ ਨਾ ਦਿਆ ਕਰ ਮੈਨੂੰ।
ਉਹ ਗਿਆਨ ਜ਼ਰੂਰੀ ਨੇ, ਸੁਧਰ ਜਾ।
ਉਹ ਚੱਲ ਤੇਰੀ ਸਿਹਤ ਚੰਗੀ ਆ ਨਾ। ਹੁਣ ਮੇਰੀ ਗੱਲ ਸੁਣ, ਕਾਲਜ ਦੇ ਵਿੱਚ ਇਲੈਕਸ਼ਨ ਆ ਰਹੇ ਨੇ ਤੇ ਤੈਨੂੰ ਬਣਾਉਣਾ ਮੈਂ ਪ੍ਰਧਾਨ। ਆ ਜਿਹੜੀ ਲੰਡੀ ਪੁੱਚੀ ਔਖੀ ਹੁੰਦੀ ਸੀ ਨਾ, ਉਹਨਾਂ ਨੂੰ ਦੱਸਣਾ ਵੀ ਆਪਾਂ ਚੀਜ਼ ਕੀ ਆ।
ਕੀ ਚੀਜ਼ ਆ ਮੈਂ ਦੱਸੀ ਮਾੜਾ ਜਿਹਾ? ਉਹ ਸਾਲਾ ਥੱਪੜ ਨਹੀਂ ਮਾਰਾ ਗਿਆ ਅੱਜ ਤੱਕ ਕਿਸੇ ਦੇ, ਬਣਾਉਣਾ ਤੂੰ ਮੈਨੂੰ ਪ੍ਰਧਾਨ ਨਾ, ਤੂੰ ਕੀ ਚੀਜ਼ ਆ?
ਉਹ ਤੇਰੇ ਨਾਲ ਹੀ ਮੈਂ ਆ, ਮੇਰੇ ਨਾਲ ਤੂੰ ਆ, ਇੱਕ ਤੇ ਇੱਕ 11 ਬਣ ਗਈ ਨਾ ਟੀਮ। ਤੂੰ ਪ੍ਰਧਾਨ ਬਣ ਜਾਈਂ ਤੇ ਮੈਂ ਉਪ ਪ੍ਰਧਾਨ ਬਣ ਜਾਊਂਗਾ।
ਉਹ ਜਿਹੜੇ ਹਿਸਾਬ ਨਾਲ ਤੂੰ ਆਹ ਉਪ ਪ੍ਰਧਾਨ ਕਿਹਾ ਨਾ, ਇਹ ਹੋਰ ਹੀ ਨਿਸ਼ਾਨੀਆਂ ਨੇ। ਅਗਲੇ ਨਾ ਫਿਰ ਉੱਪ ਦਾ ਕੁੱਪ ਬਣਾ ਦਿੰਦੇ ਹੁੰਦੇ ਆ।
ਉਹ ਯਾਰ ਉਪ ਵੀ ਬਣ ਜਾਂਗੇ, ਤੇਰੇ ਵਾਸਤੇ ਮੈਂ ਕੁੱਪ ਵੀ ਬਣ ਜਾਊਂਗਾ, ਪਰ ਤੈਨੂੰ ਪ੍ਰਧਾਨ ਬਣਾਉਣਾ ਹੀ ਬਣਾਉਣਾ। ਸਾਈ ਲੰਡੂ ਹੀ ਸਮਝਦੇ ਯਾਰ ਆਪਾਂ ਨੂੰ।
ਵੀਰੇ, ਤੈਨੂੰ ਲੰਡੂ ਸਮਝਦੇ ਨਹੀਂ, ਤੂੰ ਲੰਡੂ ਹੀ ਆ।
ਜਾ ਯਾਰ, ਮੇਰਾ ਯਾਰ ਹੀ ਲੰਡੂ ਕਹੀ ਜਾਂਦਾ, ਫਿਰ ਲੋਕਾਂ ਨੇ ਤਾਂ ਸਮਝਣਾ ਹੀ ਆ। ਤੂੰ ਛੱਡ ਯਾਰ,
ਉਹ ਲੰਡੂ, ਉਹ ਗੋਪੀ, ਉਹ ਯਾਰ ਗੋਪੀ, ਉਹ ਗੋਪੀ ਯਾਰ, ਗੁੱਸੇ ਕਾਹਤੋਂ ਹੁੰਦਾ?
ਜਾ ਯਾਰ, ਸਾਲਾ ਲੰਡੂ ਕਹਿ ਗਿਆ ਹੈ।
ਭਰਾ ਨਹੀਂ ਮੇਰਾ?
ਚੱਲ ਯਾਰ,
ਉਹ ਯਾਰ ਗੋਪੀ, ਗੱਲ ਤਾਂ ਸੁਣ ਯਾਰ।
ਮੈਂ ਨਹੀਂ ਬੋਲਦਾ। ਉਹ ਚੱਲ ਯਾਰ, ਲੰਡੂ ਆ ਨਾ ਮੈਂ ਲੰਡੂ ਹੀ ਠੀਕ ਆ।
ਉਹ ਯਾਰ, ਉਹ ਯਾਰ ਲੰਡੂ ਕਿਹੜਾ ਯਾਰ ਨਹੀਂ ਹੁੰਦੇ ਯਾਰ।
ਤੂੰ ਫੇਰ ਲੰਡੂ ਕਹਿ ਗਿਆ।
ਉਹ ਭਰਾਵਾ ਦੇਖ ਹੁਣ ਉਹ ਜਿੱਦਾਂ ਦਾ ਮਰਜ਼ੀ ਹੈਗਾ, ਤੂੰ ਮੇਰਾ ਭਰਾ ਹੀ ਆ ਨਾ।
ਮੈਂ ਨਹੀਂ ਬੋਲਦਾ ਯਾਰ ਤੇਰੇ ਨਾਲ। ਉਹ ਜਾ ਯਾਰ, ਮੈਂ ਤੈਨੂੰ ਬੁਲਾਣਾ ਹੀ ਨਹੀਂ ਹੈਗਾ, ਗੱਲ ਖਤਮ ਬਸ।
ਦੇਖ, ਅੱਛਾ ਗੱਲ ਸੁਣ, ਤੂੰ ਮੈਨੂੰ ਪ੍ਰਧਾਨ ਬਣਾਉਣਾ ਨਾ,
ਹਾਂ,
ਚੱਲ ਠੀਕ ਹੈ, ਮੈਂ ਪ੍ਰਧਾਨ ਬਣ ਜਾਊਂਗਾ।
ਮੁੱਕਰੀ ਨਾ ਹੁਣ।
ਨਹੀਂ ਮੁੱਕਰਦਾ ਯਾਰ।
ਹੁਣ ਦੇਖੀ, ਤੈਨੂੰ ਮੈਂ ਇਸ ਕਾਲਜ ਦਾ ਰਾਜਾ ਬਣਾਉਣਾ, ਰਾਜਾ। ਤੇ ਬਾਕੀ ਸਾਰੀ ਕੀ ਹੋਊਗੀ? ਕੀ ਹੋਊਗੀ?
ਪ੍ਰਜਾ।
ਹਾਂ
ਮਤਲਬ ਕਿ ਮੈਂ ਰਾਜਾ ਤੇ ਜਿੰਨੇ ਵੀ ਉਰੇ ਜਵਾਕ ਪੜ੍ਹਦੇ ਨੇ ਸਾਰੀ ਪ੍ਰਜਾ, ਤੇ ਮੈਂ ਪ੍ਰਜਾ ਤੇ ਰਾਜ ਕਰਾਂ ਪ੍ਰਧਾਨਗੀ ਲੈ ਕੇ।
ਹਾਂ, ਬਿਲਕੁਲ। ਉਹ ਜਿੰਨੇ ਵੀ ਇੱਥੇ ਕਾਲਜ 'ਚ ਨਵੇਂ ਜਵਾਕ ਲੱਗੇ ਨੇ ਨਾ, ਉਹ ਛਲਾਰੂ ਤੂੰ ਫੜ ਫੜ ਕੇ ਰੈਗਿੰਗ ਕਰਨੀ ਆ ਤੂੰ ਉਹਨਾਂ ਦੀ ਰੈਗਿੰਗ।
ਪਰ ਵੀਰੇ ਰੈਗਿੰਗ ਆਪਣੇ ਕਾਲਜ 'ਚ ਬੈਨ ਆ।
ਉਹ ਯਾਰ ਲੱਖ ਬੈਨ ਹੋਵੇ, ਆਪਣੇ ਲਈ ਕੁਛ, ਰਾਜੇ ਲਈ ਕੁਛ ਬੈਨ ਨਹੀਂ ਹੁੰਦਾ। ਰਾਜਾ ਆਪਣੇ ਅਸੂਲ ਆਪ ਬਣਾਉਂਦਾ ਤੇ ਤੂੰ ਆਪਣੇ ਅਸੂਲ ਆਪ ਬਣਾਉਣੇ ਨੇ। ਚੱਲ ਹੁਣ ਨਾਲ ਮੇਰੇ, ਜਿਹੜਾ ਇਧਰੋਂ ਪਹਿਲਾ ਬੰਦਾ ਆਂਦਾ ਘੇਰ ਕੇ ਉਹਦੀ ਰੈਗਿੰਗ ਕਰ, ਮੈਂ ਤੇਰੇ ਨਾਲ ਖੜਾ।
ਮੈਂ ਰੈਗਿੰਗ ਕਰਾਂ?
ਹਾਂ।
ਉਹ ਭਰਾਵਾ ਚੰਗਾ ਥੋੜੀ ਨਾ ਲੱਗਦਾ ਯਾਰ।
ਉਹ ਯਾਰ ਚੰਗੇ ਵਾਲੀ ਕਿਹੜੀ ਗੱਲ ਐ ਇੱਥੇ? ਉਹ ਤਾਂ ਹੀ ਪਤਾ ਲੱਗੂਗਾ ਤੂੰ ਪ੍ਰਧਾਨ ਬਣ ਸਕਦਾ ਕਿ ਨਹੀਂ। ਹੁਣ ਇਧਰੋਂ ਜਿਹੜਾ ਪਹਿਲਾ ਬੰਦਾ ਹੈ ਨਾ, ਤੂੰ ਫੜ ਲਈ, ਜਾਂ ਤਾਂ ਕਹਦੇ ਤੇਰੇ 'ਚ ਹਿੰਮਤ ਨਹੀਂ ਹੈਗੀ।
ਓਏ ਆ ਦੁਬਾਰਾ ਲੰਡੂ ਵਾਲੀਆਂ ਗੱਲਾਂ ਕਰਦਾ ਪਿਆ ਤੂੰ।
ਚੱਲ ਤੂੰ ਮੈਨੂੰ ਲੰਡੂ ਕਹਿਣਾ ਨਾ, ਤੂੰ ਤਾਂ ਨਹੀਂ ਲੰਡੂ ਹੈਗਾ, ਸਾਬਤ ਕਰ ਵੀ ਤੂੰ ਲੰਡੂ ਨਹੀਂ ਹੈਗਾ। ਹੁਣ ਇਧਰੋਂ ਜਿਹੜਾ ਪਹਿਲਾ ਬੰਦਾ ਆਂਦਾ, ਫੜ ਕੇ ਉਹਦੀ ਰੈਗਿੰਗ ਕਰ।
ਦੇਖ ਫਿਰ ਹੁਣ ਕੀ ਹੁੰਦਾ। ਉਹ ਯਾਰ ਮੈਂ ਕਹਿੰਦਾ ਸੀ ਆਪਾਂ ਫੇਰ ਕਰ ਲੈਂਦੇ ਯਾਰ, ਕੋਈ ਆ ਤਾਂ ਰਿਹਾ ਨਹੀਂ।
ਉਹ ਨਹੀਂ ਨਹੀਂ, ਆਊਗਾ ਆਊਗਾ, ਖੜ ਇੱਥੇ ਤੂੰ।
ਉਹ ਯਾਰ ਇਹ ਤਾਂ ਕੁੜੀ ਆ
ਤੇ ਫਿਰ ਕੀ ਹੋਇਆ, ਕੁੜੀ ਆ, ਕੁੜੀਆਂ ਦੀ ਕਿਹੜਾ ਰੈਗਿੰਗ ਨਹੀਂ ਹੁੰਦੀ?
ਬਾਈ, ਚਪੇੜਾਂ ਪੈਣਗੀਆਂ।
ਉਹ ਕਿਤੇ ਨਹੀਂ ਪੈਂਦੀਆਂ ਚਪੇੜਾਂ, ਉਹੀ ਲੱਡੂਆਂ ਵਾਲੀ ਗੱਲ ਕਰੀ ਜਾਂਦਾ।
ਉਹ ਯਾਰ ਲੰਡੂ ਤੂੰ ਆ।
ਚੱਲ ਹੁਣ ਚੱਲਦਾ ਨਹੀਂ, ਚੱਲ ਚੱਲ ਚੱਲ, ਛੱਡੀ ਨਾ ਛੱਡੀ ਨਾ, ਜਾਣਾ ਨਹੀਂ।
ਰੋਕੇ,
ਮੈਂ ਬੱਸ ਆ? ਇਡੀਅਟ।
ਰੁਕ ਜਾ। ਤੂੰ ਮੈਨੂੰ ਇਡੀਅਟ ਕਹਿੰਦੀ ਆ? ਤੈਨੂੰ ਪਤਾ ਨਹੀਂ ਮੈਂ ਇਸ ਕਾਲਜ ਦਾ ਹੋਣ ਵਾਲਾ ਪ੍ਰਧਾਨ ਆ।
Sorry sir.
ਪ੍ਰਜਾ ਡਰ ਗਈ। ਹੁਣ ਆਈ ਆ ਨਾ ਲਾਈਨ ਤੇ।
ਨਾ ਤੈਨੂੰ ਪਤਾ ਨਹੀਂ ਕਿ ਕਾਲਜ ਦੇ ਵਿੱਚ ਸੀਨੀਅਰ ਦੀ ਕਿਵੇਂ ਰਿਸਪੈਕਟ ਕਰੀਦੀ ਆ? ਸਿਖਾਇਆ ਨਹੀਂ ਕਿਸੇ ਨੇ?
ਮੇਰਾ ਇਸ ਕਾਲਜ 'ਚ ਨਾ ਫਸਟ ਈਅਰ ਹੈ, ਮੈਨੂੰ ਨਹੀਂ ਪਤਾ ਸੀ ਤੁਸੀਂ ਕਾਲਜ ਦੇ ਪ੍ਰਧਾਨ ਹੋ।
ਪਤਾ ਤਾਂ ਮੈਨੂੰ ਵੀ ਨਹੀਂ ਸੀਗਾ।
ਓਏ।
ਮੈਂ ਹੈਗਾ ਪ੍ਰਧਾਨ ਨਹੀਂ, ਮੈਂ ਹੋਣ ਵਾਲਾ ਪ੍ਰਧਾਨ ਆ। ਸਾਡੀ ਗੱਲ ਚੱਲਦੀ ਪਈ ਆ।
ਅੱਛਾ ਜੀ, ਹੋਣ ਵਾਲੇ ਪ੍ਰਧਾਨ ਹੋ।
ਹਾਂਜੀ।
ਮੈਂ ਜਾਵਾਂ ਜੀ?
ਐਂ ਕਿਵੇਂ? ਇਹ ਤਾਂ ਦੱਸ ਕੇ ਜਾਓਗੇ ਕਿੱਥੋਂ ਤੁਸੀਂ?
ਮੈਂ ਜੀ ਮਾਨਸੇ ਤੋਂ ਆਈ।
ਮਾਨਸੇ ਤੋਂ? ਉਹ ਤਾਂ ਮੈਂ ਤੁਹਾਡੇ ਅੱਛਾ ਜੀ ਤੋਂ ਹੀ ਸਮਝ ਗਿਆ ਸੀ ਕਿ ਤੁਸੀਂ ਮਾਨਸੇ ਤੋਂ। ਨਾਲੇ ਜਾਣਾ ਨਹੀਂ ਹਲੇ, ਆਪਣੇ ਬਾਰੇ ਦੋ ਚਾਰ ਗੱਲਾਂ ਹੋਰ ਦੱਸ ਕੇ ਜਾਓ।
ਮੈਂ ਹੁਣ ਆਪਣੇ ਬਾਰੇ ਕੀ ਦੱਸਾਂ ਜੀ, ਮੈਂ ਮਾਨਸਾ ਤੋਂ ਆ, ਮੈਂ ਮਾਂ ਪਿਓ ਦੀ ਕੱਲੀ ਕੱਲੀ ਧੀ ਆ, ਮੇਰੇ ਬਾਪੂ ਕੋਲ ਬਹੁਤ ਪੈਸਾ। ਮੈਂ ਤਾਂ ਬਾਹਰ ਜਾਣਾ ਸੀ, ਉਹ ਕਹਿੰਦੇ ਤੂੰ ਬਾਹਰ ਜਾ ਕੇ ਕੀ ਕਰਨਾ, ਤੇਰੇ ਕੋਲ ਇੰਨਾ ਪੈਸਾ ਹੈਗਾ ਗਾ। ਉਹਨਾਂ ਨੇ ਮੈਨੂੰ ਇੱਥੇ ਲਾਤਾ, ਮੈਂ ਇੱਥੇ ਪੜ੍ਹਨ ਲੱਗ ਗਈ। ਹੁਣ ਹੋਰ ਦੱਸੋ ਮੈਂ ਕੀ ਦੱਸਾਂ, ਮੈਂ ਜਾਵਾਂ ਹੀ?
ਨਹੀਂ ਜੀ, ਜਾਣਾ ਨਹੀਂ ਜੀ। ਤੁਹਾਡੇ ਡੈਡੀ ਕੋਲ ਸੱਚੀ ਬਹੁਤ ਪੈਸਾ ਜੀ?
ਉਹ ਆ ਵੀ ਸੀਬ ਲੱਗ ਗਈ, ਤੁਸੀਂ ਮਾਨਸੇ ਤੋਂ ਆਈ?
ਨਹੀਂ ਜੀ, ਮੈਂ ਮਾਨਸੇ ਸ਼ਿਫਟ ਹੋਣਾ ਚਾਹੁੰਦਾ ਜੀ, ਜੇ ਮੇਰੇ ਸਹੁਰੇ ਘੈਂਟ ਘਰ ਦੇ ਮਾਨਸੇ ਤੋਂ ਮਤਲਬ ਕੁੜੀ ਵਧੀਆ ਮਿਲ ਜੇ।
ਪ੍ਰਧਾਨ, ਜੇ ਤੁਸੀਂ ਮਾਨਸਾ ਸ਼ਿਫਟ ਹੋਣਾ ਨਾ ਜਾਂ ਮਾਨਸੇ ਕੋਈ ਘਰ ਲੱਭਦੇ ਹੋ, ਤਾਂ ਇਹਦੇ ਲਈ ਤੁਸੀਂ ਕੋਈ ਵਿਚੋਲਾ ਪਾਓ ਜਾਂ ਆਪਣੀ ਮੰਮੀ ਨੂੰ ਕਹੋ। ਮਾਨਸੇ ਵਾਲੇ ਸਿੱਧੇ ਹੁੰਦੇ ਆ, ਸਿੱਧਰੇ ਨਹੀਂ।